ਜੀ ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, YouTube channel ਤੇ ਤੁਹਾਡਾ ਸਵਾਗਤ ਆ ਬਰਾੜ ਲੰਗਿਆਣਾ ਕੈਟਲ ਫਾਰਮ ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਅੱਜ ਬਾਈ ਸ਼ਰਨ ਬਰਾੜ ਜੀ ਦੇ ਘਰੇ ਖੜੇ, ਤਿੰਨ ਨਗ ਵਿਕਾਊ ਨੇ, ਸੇਲ ਨੇ। ਪੂਰੀ ਇਨਫੋਰਮੇਸ਼ਨ ਮੈਂ ਦੇ ਦਿੰਦਾ। ਪਹਿਲੇ ਨੰਬਰ ਤੇ ਡੱਬੀ ਵੈੜ ਆ, 10 ਦਿਨ ਹੋ ਗਏ ਸੂਈ ਨੂੰ, 20 ਕਿਲੋ ਦੁੱਧ ਰੈਡੀ ਆ। 12 ਵਜੇ ਵੀਡੀਓ ਬਣਾਉਣ ਦਾ ਸਮਾਂ, 12:36 ਮਿੰਟ ਹੋ ਗਏ ਵੀਡੀਓ ਬਣਾਈ ਜਾਂਦਾ ਮੈਂ। ਮੁੱਲ ਹੈਗਾ 70,000 ਰੁਪਈਆ। ਭਲਾਂ ਦੀ ਅਗਲਾ ਚਾਰ ਟਾਈਮ ਚ ਹੋਵੇ, ਦੋ ਟਾਈਮ ਚ ਹੋਵੇ। ਬਾਈ ਜੀ ਉਹਨਾਂ ਨੇ ਕਿਹਾ 20 ਕਿਲੋ ਤੋਂ ਉੱਤੇ ਹੋਊਗਾ, ਘੱਟ ਨਹੀਂ ਹੋਊਗਾ। ਫਾਰਮ ਚੋਂ ਆਈ ਆ, ਵੱਡਾ ਕੱਦ ਆ। ਤੇ ਦੂਜੇ ਨੰਬਰ ਤੇ ਗੱਲ ਕਰੀਏ, ਬਹੁਤ ਜ਼ਿਆਦਾ ਵੱਡੇ ਕੱਦ ਵਾਲੀ HF ਵੈੜ, ਦੁੱਧ 8 ਮਹੀਨਿਆਂ ਦੀ ਗੱਭਣ। ਪਹਿਲੇ ਸੂਏ ਨੇ 20 ਕਿਲੋ ਦੁੱਧ ਦਿੱਤਾ ਸੀ, ਫਾਰਮ ਚੋਂ ਲਿਆਂਦੀ ਆ, ਵੇਖ ਸਕਦੇ ਹੋ। ਲਾਉਣਾ ਸਟਾਰਟ ਕਰਤਾ ਇਹਨੇ। ਇਹਦਾ ਮੁੱਲ ਹੈਗਾ 1,15,000 ਰੁਪਈਆ। ਪਹਿਲੇ ਸੂਏ ਨੇ 20 ਕਿਲੋ ਦੁੱਧ ਦਿੱਤਾ ਸੀਗਾ, ਹੁਣ ਜ਼ਿਆਦਾ ਵੀ ਦੇ ਸਕਦੀ ਹੈ ਤੁਹਾਡੀ ਸੇਵਾ ਦੇ ਨਾਲ। ਤੇ ਹੁਣ ਤੀਜੇ ਨੰਬਰ ਤੇ ਗੱਲ ਕਰੀਏ, 47,000 ਰੁਪਈਆ ਮੁੱਲ ਆ। ਪਹਿਲਾ ਸੂਆ ਸੂੰਦੀ ਆ, 5 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। 47,000 ਰੁਪਈਆ ਮੁੱਲ ਆ। 47,000 ਰੁਪਈਆ ਮੁੱਲ ਆ। ਚਾਰੇ ਥਣ ਚੈੱਕ ਪਾਸ ਆ। ਜੇ ਕਿਸੇ ਨੇ ਖਰੀਦਣੀ ਹੋਣ, ਬਾਈ ਜੀ ਹੁਣਾਂ ਨੰਬਰ ਸਕਰੀਨ ਤੇ ਲਗਾਤਾਰ ਚੱਲ ਰਿਹਾ ਹੈ। ਜਲਦ ਮਿਲਦੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ।